ਨਮਸਕਾਰ, ਅਸਲਾਮ ਅਲੈਕੁਮ। ਸਾਰੇ ਖਾਂਦੇ ਜੇ ਜਿਨ੍ਹਾਂ ਨੂੰ ਮੈਂ ਕੀਤੀ ਹੈ ਸਤਿ ਸ੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ। ਕੀ ਚੀਜ਼ ਹੈ ਦੱਸਾਂ? ਉਹ ਹੈਗੀ ਜੇ ਕੜ੍ਹੀ। ਕੜ੍ਹੀ ਹਰ ਥਾਂ ਖਾਧੀ ਜਾਂਦੀ ਹੈ, ਪਰ ਬਣਦੀ ਬਹੁਤ ਤਰ੍ਹਾਂ ਹੈ। ਅਸੀਂ ਬਿਲਕੁਲ ਸਿੰਪਲੈਸਟ ਵੇ ਨਾਲ, ਜਿਵੇਂ ਮੇਰੀ ਮਾਂ ਫਟਾਫਟ ਬਣਾ ਦਿੰਦੀ ਸੀ, ਉਹ ਬਣਾਵਾਂਗੇ ਕੜ੍ਹੀ। ਆ ਜਾਓ ਫਿਰ ਫਟਾਫਟ, ਇੱਕੋ ਕੜਾਹੀ ਦੇ ਵਿੱਚ ਸਭ ਕੁਝ। ਤੇ ਇਹ ਨਾ ਆਲੂ ਥੋੜ੍ਹਾ ਜਿਹਾ ਗਲਿਆ ਘੱਟ ਸੀਗਾ, ਉਬਲਿਆ ਹੋਇਆ ਵੈਸੇ, ਪਰ ਮੈਂ ਕਿਹਾ ਚੱਲ ਹੁਣ ਇਹਨੂੰ ਹੋਰ ਕੀ ਪਕਾਉਣਾ, ਤੇ ਇਹਨੂੰ ਆਪਾਂ ਇਹਦੇ ਪਕੌੜੇ ਬਣਾ ਲੈਂਦੇ ਹਾਂ। ਆਲੂ ਜਿਹੜਾ ਪਿਆਜ਼ ਕੱਟ ਲਿਆ, ਆਲੂ ਪਾ ਦਿੰਦੇ ਹਾਂ ਤੇ ਮੇਥੀ ਤੇ ਪਾਲਕ ਪਾਵਾਂਗੇ, ਤੇ ਬਾਕੀ ਅਸੀਂ ਤੁਹਾਨੂੰ ਹੋਰ ਨਮਕ ਮਿਰਚ ਪਾ ਕੇ ਦਿਖਾਉਂਦੇ ਹਾਂ। ਸਾਡੇ ਕੋਲ ਨਾ ਦਹੀਂ ਹੈਗੀ ਹੈ, ਦਹੀਂ ਹੈਗੀ ਹੈ ਅੱਧਾ ਕੁ ਕਿਲੋ, I think ਅੱਧਾ ਕਿਲੋ ਹੈਗੀ ਹੈ। ਤੇ ਇਹਦੀ ਨਾ ਪਹਿਲਾਂ ਲੱਸੀ ਬਣਾ ਲੈਂਦੇ ਹਾਂ। ਪੱਤੇ ਪਾ ਲਏ ਨੇ, ਪਿਆਜ਼ ਪਾ ਲਿਆ, ਆਲੂ ਪਾ ਲਿਆ, ਤੇ ਇਹਦੇ ਵਿੱਚ ਨਾ ਵੇਸਣ ਪਾ ਲੈਂਦੇ ਹਾਂ। ਇਹ ਪਕੌੜਿਆਂ ਵਾਸਤੇ ਕੰਮ ਜੇ, ਪਕੌੜਿਆਂ ਵਾਸਤੇ ਜਿਹੜਾ ਹੈ ਨਾ, ਵੈਸੇ ਤਾਂ ਕਈ ਲੋਕ ਬਿਲਕੁਲ ਵੇਸਣ ਦੇ ਬਣਾਉਂਦੇ ਨੇ, ਪਰ ਨਾ ਅਸੀਂ ਵਿੱਚ ਸਮਾਨ ਜ਼ਰੂਰ ਪਾਉਂਦੇ ਹਾਂ, ਪਤਾ ਨਹੀਂ ਸ਼ੁਰੂ ਤੋਂ ਆਦਤ ਹੀ ਹੈ। ਤੇ ਨਮਕ ਪਾ ਲੈਣਾ, ਨਮਕ ਓਨਾ ਹੀ ਪਾਓ ਜਿੰਨਾ ਖਾਂਦੇ ਜੇ, ਤੇ ਥੋੜ੍ਹਾ ਜਿਹਾ ਗਰਮ ਮਸਾਲਾ, ਤੇ ਇਹ ਨਾ ਪਾਇਆ ਤੇ ਫਿਰ ਬਣਨੀ ਨਹੀਂ ਜੇ ਇਹ ਅਨਾਰਦਾਨਾ, ਤੇ ਇਹ ਨਾ ਪਾਇਆ ਤੇ ਸਵਾਦ ਨਹੀਂ ਲੱਗਣੀ। ਇਹ ਜੇ ਧਨੀਆ, ਤੇ ਉਸ ਤੋਂ ਇਲਾਵਾ ਵਿੱਚ ਨਾ ਐਵੇਂ ਜਰਾ ਕੁ ਜੀਰਾ ਸੁੱਟ ਲਿਆ, ਵੈਸੇ ਵਾਧੂ ਦੀ ਗੱਲ ਹੈ, ਪਰ ਨਾ ਪਾਤੀ ਹੈ ਤੇ ਫਿਰ ਕੀ ਹੋ ਗਿਆ। ਤੇ ਇਹ ਜੇ ਲਾਲ ਮਿਰਚ, ਤੇ ਵਿੱਚ ਪਾਵਾਂਗੇ ਅਸੀਂ ਹਰੀ ਮਿਰਚ। ਕਰਾਰਾ ਕਰਨ ਵਾਸਤੇ ਨਾ ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਪਾਓ, ਕਿਆ ਬਾਤ ਹੈ, ਕਿਆ ਸਵਾਦ ਬਣਦੀ ਹੈ। ਤੇ ਇਹਦੇ ਵਿੱਚ ਨਾ ਐਵੇਂ ਜਰਾ ਕੁ ਇੰਨਾ ਕੁ ਲਸਣ ਦਾ ਟੁਕੜਾ ਪਾ, ਵੈਸੇ ਪਾਣੀ ਪਾ ਲਓ ਨਾ ਲਸਣ ਦਾ ਤਾਂ ਬਹੁਤ ਚੰਗੀ ਬਣਦੀ ਜੇ, ਪਰ ਬਰੀਕ ਬਰੀਕ ਕੱਟ ਕੇ ਪਾ ਲਾਂਗੇ ਤਾਂ ਵੀ ਸਵਾਦ ਤਾਂ ਆ ਹੀ ਜਾਣਾ ਵੇ। ਐ ਕੰਨ ਫੜੋ, ਉੱਧਰੋਂ ਫੜੋ, ਗੱਲ ਤਾਂ ਇੱਕੋ ਹੀ ਹੈਗੀ ਹੈ, ਕੰਨ ਹੀ ਪੱਟਣਾ। ਤੇ ਲਓ ਫੜੋ ਫਿਰ ਇਹਨੂੰ ਅਸੀਂ ਕੀ ਕਰੀਏ, ਪਾਈਏ ਪਾਣੀ, ਇੰਨਾ ਕੁ ਇੰਨਾ ਕੁ ਮਿੱਠਾ ਸੋਡਾ ਪਾ ਦਈਏ ਤਾਂ ਕਿ ਨਾ ਪਕੌੜਿਆਂ ਦੀ ਥੋੜ੍ਹਾ ਰੰਗ ਵੀ ਆ ਜਾਂਦਾ, ਸ਼ੇਪ ਵੀ ਅੱਛੀ ਬਣ ਜਾਂਦੀ ਹੈ, ਫੁੱਲ ਵੀ ਜਾਂਦੇ ਨੇ ਸਾਰੇ ਗੱਲਾਂ। ਤੇ ਇਹਨੂੰ ਇਹਨੂੰ ਮਿਕਸ ਕਰਨਾ ਤੇ ਕੱਪੜੇ ਨਹੀਂ ਲਬੇੜਨੇ, ਹੈ ਨਾ। ਤੇ ਲਓ ਫਿਰ ਇਹਨੂੰ ਅਸੀਂ ਮਿਕਸ ਕਰਕੇ ਪਾਣੀ ਪਾ ਕੇ ਪਕੌੜਿਆਂ ਦਾ ਘੋਲ ਜਿਹੜਾ ਤਿਆਰ ਕਰ ਲਿਆ ਹੈ। ਤੇ ਇਹਨੂੰ ਨਾ ਅਸੀਂ ਦੋ ਤਰੀਕਿਆਂ ਨਾਲ ਬਣਾ ਸਕਦੇ ਹਾਂ। ਇੱਕ ਤਾਂ ਇੰਝ ਵੀ ਪਕੌੜਿਆਂ ਵਾਂਗ ਸਿੱਟ ਲਓ, ਵੈਸੇ ਕੜ੍ਹੀ ਵਿੱਚ ਪਕੌੜਿਆਂ ਵਾਂਗ ਸਿੱਟੇ ਹੀ ਚੰਗੇ ਲੱਗਦੇ ਜੇ। ਮੈਂ ਨਹੀਂ ਗੋਲ ਬਣਾ ਰਹੀ, ਮੈਂ ਬਣਾ ਰਹੀ ਹਾਂ ਐ ਨਿੱਕੇ ਨਿੱਕੇ ਪਕੌੜੇ ਜਿਹੜੇ ਹੈ। ਇਸੇ ਕੜਾਹੀ ਵਿੱਚ ਹੀ ਪਕੌੜੇ ਬਣਾਉਣੇ ਆ, ਇਸੇ ਵਿੱਚ ਹੀ ਅਸੀਂ ਅੱਗੋਂ ਕੜ੍ਹੀ ਬਣਾ ਲੈਣੀ ਹੈ। ਮਿੰਟ ਦੀ ਗੱਲ ਹੈ, ਸਭ ਤੋਂ ਸੌਖੀ ਹੈ ਕੜ੍ਹੀ ਬਣਾਉਣੀ, ਹੈ ਨਾ। ਪਕੌੜੇ ਇਸੇ 'ਚ ਬਣਾ ਕੇ ਅੱਗੋਂ ਇਸੇ ਵਿੱਚ ਹੀ ਆਪਾਂ ਬਾਕੀ ਸਭ ਕੁਝ ਪਾ ਕੇ, ਦੇਖਿਓ ਜਰਾ ਪੰਜ ਮਿੰਟ ਦੇ ਵਿੱਚ ਕੜ੍ਹੀ ਰੱਖ ਦਿਆਂਗੇ। ਪੰਜ ਮਿੰਟ 'ਚ ਕੜ੍ਹੀ ਤਿਆਰ ਨਹੀਂ ਜੇ ਹੁੰਦੀ, ਭੁਲੇਖਾ ਨਾ ਖਾ ਜਿਓ। ਕੜ੍ਹੀ ਹੁੰਦੀ ਹੈ ਤਿਆਰ ਘੱਟੋ ਘੱਟ ਅੱਧੇ ਪੌਣੇ ਘੰਟੇ ਵਿੱਚ।
ਕੜ੍ਹੀ ਦਾ ਮਤਲਬ ਹੁੰਦਾ ਕੜ੍ਹਨਾ। ਕਿਸੇ ਨੇ ਮੈਨੂੰ ਕੱਲ੍ਹ ਕੁਐਸਚਨ ਵੀ ਕੀਤਾ ਹੋਇਆ ਸੀ ਵੀ ਕੜ੍ਹੀ ਜਿਹੜੀ ਹੈ ਉਹ ਕਿੰਨੀ ਦੇਰ ਰੱਖਣੀ ਹੈ। ਕੜ੍ਹੀ ਹੈ ਕੜ੍ਹਨ ਦਾ ਨਾਮ। ਤੇ ਇਹ ਜਿਹੜੇ ਪਕੌੜੇ ਨੇ, ਇੱਦਾਂ ਪਾਉਣ ਨਾਲ ਕੋਈ ਮੂੰਹ ਮੁੱਛ ਉੱਧਰ ਚਲ ਜਾਂਦੀ ਹੈ, ਕੋਈ ਪੂਛ ਇੱਧਰ ਆ ਜਾਂਦੀ, ਉਹ ਫਿਰ ਨਾ ਕਰਾਰੇ ਬਣਦੇ ਨੇ, ਸਵਾਦ ਬਣਦੇ ਨੇ, ਚੰਗੇ ਲੱਗਦੇ ਨੇ। ਜਿੰਨੀ ਦੇਰ ਸਾਡੇ ਪਕੌੜੇ ਬਣਦੇ ਨਾ, ਉਨੀ ਦੇਰ ਬਣਾਓ ਤੁਸੀਂ ਇਹਦਾ ਲਸਣ, ਅਦਰਕ ਤੇ ਮਿਰਚਾਂ। ਇਹਨੂੰ ਜੇ ਤੁਸੀਂ, ਹਾਏ ਹਾਏ, ਇੰਨੀ ਅਦਰਕ ਥੋੜ੍ਹੀ ਪਾਣੀ ਹੈ, ਲੈ ਗਿਰ ਗਈ ਜੇ ਵਿਚਾਰੀ। ਤੇ ਆਹ ਲਓ, ਇਹਨੂੰ ਨਾ ਥੋੜ੍ਹਾ ਬਰੀਕ ਕੱਟ ਕੇ ਪਾਉਣਾ ਚਾਹੀਦਾ ਤਾਂ ਕਿ ਵਿੱਚ ਡਲੇ ਨਾ ਰਹਿਣ। ਲਸਣ ਤਾਂ ਪਿਸ ਜਾਂਦਾ, ਲੇਕਿਨ ਜਿਹੜੀ ਇਹ ਅਦਰਕ ਹੈ ਨਾ, ਇਹ ਡਲੇ ਰਹਿ ਜਾਂਦੀ ਹੈ। ਇਹਨੂੰ ਇੱਦਾਂ ਕਰਕੇ ਕੱਟ ਕੇ ਇਹਦੇ 'ਚ ਪਾ ਲਓ। ਤੇ ਇਹ ਮਿਰਚਾਂ ਜਿਹੜੀਆਂ ਨੇ, ਮਿਰਚਾਂ ਆਪਣੇ ਸਵਾਦ ਅਨੁਸਾਰ ਪਾ ਲਓ। ਅਸੀਂ ਲਾਲ ਨਹੀਂ ਪਾਉਂਦੇ ਤੇ ਇਸ ਕਰਕੇ ਅਸੀਂ ਹਰੀ ਜ਼ਿਆਦਾ ਪਾ ਲੈਂਦੇ ਹਾਂ, ਤੁਸੀਂ ਘੱਟ ਪਾ ਲੈਣਾ। ਲੱਸੀ ਬਣ ਗਈ। ਤੇ ਲੱਸੀ 'ਚ ਦੇਖੋ ਜੀ, ਜੇ ਚਾਹੁੰਦੇ ਹੋ ਨਾ ਵਧੀਆ ਕੜ੍ਹੀ ਖਾਣਾ, ਤੇ ਫਿਰ ਬਹੁਤ ਜ਼ਿਆਦਾ ਵੇਸਣ ਨਾ ਪਾਓ ਤੇ ਪਾਣੀ ਘੱਟ ਪਏਗਾ। ਅੱਜ ਕੱਲ੍ਹ ਦੇ ਮੌਸਮ ਵਿੱਚ ਲੱਸੀ ਖੱਟੀ ਵੀ ਨਹੀਂ ਹੁੰਦੀ। ਅਸੀਂ ਖੱਟਾ ਕਰਨ ਵਾਸਤੇ ਇਹਨੂੰ ਕੁਛ ਹੋਰ ਵੀ ਪਾਵਾਂਗੇ ਤੇ ਦੇਖਦੇ ਰਹੋ, ਤੁਹਾਨੂੰ ਦਿਖਾਵਾਂਗੇ ਕੀ ਪਾਉਂਦੇ ਹਾਂ। ਪੂੜਿਆਂ ਆ ਪੂੜੇ ਪਕੌੜਿਆਂ ਦਾ ਪੂਰ ਨਿਕਲ ਆਇਆ ਵੇ ਤੇ ਦੇਖੀਏ ਕਿਹੋ ਜਿਹਾ ਬਣਿਆ। ਆਵਾਜ਼ ਆ ਰਹੀ ਹੈ ਨਾ? ਵਾਹ, ਕਿਆ ਕਰੰਚੀ ਹੈ ਵੀ। ਬਣਦਿਆਂ ਬਣਦਿਆਂ ਚ ਪਕੌੜੇ ਖਾਣੇ ਜਿਹੜੇ ਆ ਨਾ, ਉਹ ਬਹੁਤ ਜ਼ਰੂਰੀ ਹੁੰਦੇ ਆ। ਤੇ ਆਹ ਲਓ ਫਿਰ ਮੈਂ ਖਾ ਰਹੀ ਹਾਂ ਕੜ੍ਹੀ ਵਾਲੇ ਪਕੌੜੇ। ਕੱਢ ਲਿਆ ਵਿੱਚੋਂ ਤੇ ਇਹ ਜਿਹੜੇ ਮੇਥੇ ਨੇ ਨਾ, ਇਹ ਪਾ ਰਹੇ ਹਾਂ। ਦੇਖੋ ਜੀ, ਦੋ ਚੀਜ਼ਾਂ, ਇੱਕ ਮੇਥੇ ਤੇ ਇੱਕ ਸੁੱਕਾ ਧਨੀਆ, ਇਹ ਪਾ ਦਿਓ ਤਾਂ ਕੜ੍ਹੀ ਇੰਨੀ ਸਵਾਦ ਬਣ ਜਾਂਦੀ, ਬਾਕੀ ਕੁਝ ਪਾਉਣ ਦੀ ਲੋੜ ਹੀ ਨਹੀਂ ਹੁੰਦੀ। ਠੀਕ ਹੈ ਜੀ, ਇਹ ਮੇਥੀ ਜਿਹੜੀ ਇਹਨੂੰ ਲਾਲ ਕਰਕੇ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਇਹ ਜਿਹੜਾ ਅਦਰਕ, ਲਸਣ ਤੇ ਮਿਰਚਾਂ ਪੀਸੀਆਂ ਹੋਈਆਂ ਨੇ ਉਹ।
ਸਾਰਾ ਚੱਕੀ ਮਾਰ ਕੇ ਸੁੱਟ।
ਲਸਣ ਅਦਰਕ ਨੂੰ ਅੱਛੀ ਤਰ੍ਹਾਂ ਇੱਕ ਵਾਰੀ ਮਿਕਸ ਕਰਕੇ ਤੇ ਥੋੜ੍ਹਾ ਜਿਹਾ ਪਿੰਕ ਕਰਨਾ, ਬਹੁਤਾ ਨਹੀਂ ਪਕਾਉਣਾ। ਔਰ ਅਸੀਂ ਪਾ ਦੇਣੇ ਨੇ ਇਹ ਪਿਆਜ਼। ਪਿਆਜ਼ ਪਾ ਲਓ ਜੀ। ਨਮਕ, ਨਮਕ ਤਾਂ ਕੜ੍ਹੀ 'ਚ ਤੁਹਾਨੂੰ ਪਤਾ ਨਾ ਜ਼ਿਆਦਾ ਪੈਂਦਾ, ਤੇ ਵੈਸੇ ਕੜ੍ਹੀ ਅੱਜ ਖੱਟੀ ਘੱਟ ਹੈ ਤੇ ਥੋੜ੍ਹੀ ਜਿਹੀ ਹਲਕੀ ਜਿਹੀ ਹਲਦੀ ਪਾਉਂਦੀ ਹੁੰਦੀ ਹਾਂ ਮੈਂ, ਜ਼ਿਆਦਾ ਪੀਲੀ ਵਾਲੀ ਬਣਾਉਂਦੀ ਨਹੀਂ। ਪਾਣੀ ਹੈ ਤਾਂ ਤੁਸੀਂ ਪਾਓ, ਨੋ ਪ੍ਰੋਬਲਮ। ਤੇ ਇਹ ਜਿਹੜੀ ਮਿਰਚ ਇਹ ਪਾ ਦਿਓ। ਤੇ ਨਾ ਜਿਹੜਾ ਹੁਣ ਜਦੋਂ ਇਹ ਪੱਕ ਜਾਏ ਨਾ, ਤਾਂ ਫਿਰ ਪਾਓ ਇਹ ਧਨੀਆ ਥੋੜ੍ਹਾ ਜਿਹਾ ਮਰੋੜ ਕੇ। ਕੋਈ ਮਸਾਲੇ, ਕੋਈ ਤੇਜ਼ ਪੱਤੇ, ਕੋਈ ਲੌਂਗ, ਇਲਾਚੀਆਂ, ਕੁਛ ਵੀ ਇਹਦੇ 'ਚ ਪਾਉਣ ਦੀ ਲੋੜ ਨਹੀਂ। ਕੜ੍ਹੀ ਆਪਣੇ ਆਪ 'ਚ ਬਹੁਤ ਸਵਾਦ ਹੁੰਦੀ ਹੈ। ਜਿੰਨੀ ਸਿੰਪਲ ਹੋਏਗੀ, ਉਨੀ ਤੁਹਾਨੂੰ ਜ਼ਿਆਦਾ ਟੇਸਟੀ ਲੱਗੇਗੀ। ਲਓ, ਹੁਣ ਇਹਦੇ 'ਚ ਪਾ ਦਿਓ ਇਹ ਪਾਣੀ, ਵੇਸਣ ਲੱਸੀ ਵਾਲਾ ਅਸੀਂ ਪਾ ਦਾਂਗੇ ਘੋਲ। ਇਹਨੂੰ ਹੁਣ ਉਬਾਲੇ ਆਉਣ ਦਿਓ, ਅੱਧਾ ਘੰਟਾ ਇਹਨੂੰ ਇੱਕ ਸਾਰ ਹੋਣ ਦਿਓ, ਪੱਕਣ ਦਿਓ, ਫੇਰ ਕਰਦੇ ਹਾਂ ਬਾਕੀ ਦੀ। ਜੇ ਪਾਣੀ ਬਾਈ ਚਾਂਸ ਤੁਹਾਨੂੰ ਘੱਟ ਲੱਗੇ ਤਾਂ ਹੋਰ ਪਾ ਸਕਦੇ ਹੋ। ਉਬਲ ਰਹੀ ਹੈ ਬੜੀ ਅੱਛੀ, ਪੰਦਰਾਂ ਮਿੰਟ ਹੋ ਗਏ ਨੇ ਉਬਲਦੀ ਨੂੰ, ਅਜੇ ਦਸ ਮਿੰਟ ਹੋਰ ਲਗਾਵਾਂਗੇ। ਪਰ ਅਸੀਂ ਪਾ ਰਹੇ ਹਾਂ ਇਹਦੇ ਵਿੱਚ ਆਮਚੂਰ। ਦੇਖੋ ਜੀ, ਦਹੀਂ ਜਿਹੜੀ ਹੁੰਦੀ ਹੈ ਨਾ ਅੱਜ ਕੱਲ੍ਹ ਗਰਮੀਆਂ ਸਰਦੀਆਂ ਦੀ ਖੱਟੀ ਨਹੀਂ ਹੁੰਦੀ, ਇਸ ਕਰਕੇ ਥੋੜ੍ਹਾ ਆਮਚੂਰ ਪਾਵਾਂਗੇ, ਥੋੜ੍ਹਾ ਜਿਹਾ ਪਾਵਾਂਗੇ ਨਿੰਬੂ ਦਾ ਰਸ। ਤੇ ਦੇਖੋ ਜਰਾ ਕੜ੍ਹੀ ਬਣੇਗੀ ਖੱਟੀ ਖੱਟੀ, ਬੜੀ ਸਵਾਦ ਮਜ਼ੇਦਾਰ। ਕੜ੍ਹੀ ਜਦ ਤੱਕ ਖੱਟੀ ਨਾ ਨਾ ਹੋਏ ਤਦ ਤੱਕ ਮਜ਼ਾ ਨਹੀਂ ਆਉਂਦਾ ਖਾਣ ਦਾ ਜਨਾਨੀਆਂ ਨੂੰ। ਬੰਦੇ ਨਹੀਂ ਇੰਨੇ ਲਾਈਕ ਕਰਦੇ ਖੱਟੀਆਂ, ਪਰ ਜਨਾਨੀਆਂ ਨੂੰ ਚਾਹੀਦੀ ਏ ਜ਼ਿਆਦਾ ਖੱਟੀ। ਇਹਨੂੰ ਆਉਣ ਦਿਆਂਗੇ, ਹੋਰ ਦਸ ਮਿੰਟ ਲਗਾਉਂਦੇ ਹਾਂ ਤੇ ਫਿਰ ਹੋ ਜਾਏਗੀ ਤਿਆਰ ਖਾਣ ਵਾਸਤੇ। ਕੜ੍ਹੀ ਤੇ ਗਈ ਜੇ ਪੱਕ, ਠੀਕ ਹੈ। ਇਹ ਵੇ ਪੀਲੀ, ਇਹਨੂੰ ਕਰਨਾ ਅਸੀਂ ਤੜਕਾ ਕਾਹਦਾ ਦਿੱਤਾ? ਰਾਈ ਦਾ, ਰਾਈ। ਤੇ ਇਹ ਜੀ ਉੱਤੇ ਚਾਹੇ ਮੋਟੀ ਰਾਈ ਪਾ ਲਓ, ਚਾਹੇ ਦੂਜੀ ਪਾ ਲਓ, ਇਹ ਉੱਤੇ ਬਹੁਤ ਅੱਛੀ ਲੱਗੇਗੀ। ਤੇ ਬਣ ਗਈ, ਤਿਆਰ ਹੋ ਗਈ ਸਾਡੀ ਕੜ੍ਹੀ। ਹੁਣ ਰਾਈ ਦਾ ਤੜਕਾ ਲੱਗ ਗਿਆ ਤੇ ਹੁਣ ਪਾਵਾਂਗੇ ਪਕੌੜੇ। ਪਕੌੜੇ ਜਿਹੜੇ ਹੈ ਇਹਨਾਂ ਨੂੰ ਬਸ ਪਕੌੜੇ ਪਾ ਕੇ ਇਸ ਨੂੰ ਬੰਦ ਕਰ ਦੇਣਾ ਚਾਹੀਦਾ, ਨਹੀਂ ਤਾਂ ਪਕੌੜੇ ਫਿਰ ਨਾ ਜ਼ਿਆਦਾ ਸੌਫਟ ਹੋ ਜਾਂਦੇ ਨੇ। ਤੇ ਇਹ ਅਸੀਂ ਆਪਣੇ ਡੋਂਗੇ 'ਚ ਪਾ ਲਾਂਗੇ। ਕੜ੍ਹੀ ਚਾਵਲ ਤੁਹਾਡੇ ਸਭ ਦੇ ਵਿੰਟਰ ਸਪੈਸ਼ਲ, ਤੁਹਾਡੇ ਸਾਰਿਆਂ ਦੇ ਫੇਵਰਟ।
ਵਿੰਟਰ ਸਪੈਸ਼ਲ।
ਤੇ ਪਤਾ ਕੀ, ਪਾਪਾ ਤੇ ਅਜੇ ਆਏ ਨਹੀਂ ਹੈਗੇ, ਚਲ ਆਪਾਂ ਹੀ ਖਾ ਲਈਏ ਫਿਰ।
ਚਲੋ ਖਾ ਲੈਣੇ ਥੋੜੇ ਥੋੜੇ।
ਹੈਂ, ਮੈਂ ਤਾਂ ਵੈਸੇ ਵੀ ਭੁੱਖ ਨਹੀਂ ਲੱਗੀ ਅੱਜ ਮੈਨੂੰ ਜ਼ਿਆਦਾ।
ਕੀ ਖਾਇਆ ਸੀ ਤੁਸੀਂ ਸਵੇਰੇ? ਅੱਛਾ, ਤੁਸੀਂ ਤਾਂ ਉਹ ਖਾਇਆ ਮੱਕੀ ਦੀ, ਤਾਂ ਹੀ ਉਹ ਮੱਕੀ ਦੀ ਖਾ ਕੇ ਕਿੱਥੇ ਭੁੱਖ ਲੱਗਦੀ?
ਮੱਕੀ ਦੀ, ਮੱਕੀ ਦੀ।
ਮੱਕੀ ਦੀ ਖਾ ਕੇ ਸਿਰਫ ਪਿਆਸ ਲੱਗਦੀ ਹੈ।
ਹਾਂ, ਪਰ ਅੱਛੀ ਗੱਲ ਹੈ। ਮੈਂ ਕਹਿੰਦੀ ਹਾਂ ਸਰਦੀਆਂ ਦੇ ਵਿੱਚ ਨਾ ਵੈਸੇ ਪਾਣੀ ਪੀਤਾ ਨਹੀਂ ਜਾਂਦਾ, ਹਨਾ?
ਹਾਂ। ਹੂੰ, ਸਹੀ ਗੱਲ।
ਤੁਸੀਂ ਇਹੋ ਜਿਹੀ ਕੋਈ ਚੀਜ਼ ਖਾਓ ਤਾਂ ਫਿਰ ਪਾਣੀ ਆਰਾਮ ਨਾਲ ਪੀ ਸਕਦੇ ਹੋ। ਲਓ, ਤੁਹਾਨੂੰ ਮੈਂ ਕੜ੍ਹੀ ਚਾਵਲ ਪਾਉਣ ਦਾ ਚਾਹੀਏ, ਇਹ ਲੋ, ਇਹ ਲੋ ਚਾਹੀਏ।
ਥੋੜੇ ਸਾਈਡ ਬੇਟੇ ਦੇ ਰਿਹਾ।
ਤੇ ਕੜ੍ਹੀ ਚਾਵਲ ਪਾਉਣ ਦਾ ਨਾ ਸਟਾਈਲ ਦੱਸਾਂ ਜਿੰਨੇ ਕੜ੍ਹੀ ਚਾਵਲ ਕਿਵੇਂ ਪਾਈਦੇ ਨੇ।
ਹੌਟ ਹੈ ਬੇਟਾ, ਇੱਕ ਮਿੰਟ। ਦਿਖਾਓ।
ਦੇਖੋ ਜੀ, ਅੱਗੇ ਲਿਆਓ। ਇਹਦੇ ਵਿੱਚ ਇੱਥੇ ਇੱਕ ਪਾਸੇ ਚਾਵਲ ਪਾ ਲਏ, ਇੱਕ ਪਾਸੇ ਇੱਥੇ ਇੰਜ ਕਰਕੇ ਖੂਬ ਸਾਰੀ ਕੜ੍ਹੀ ਪਾ ਲਓ, ਠੀਕ ਹੈ।
ਹੂੰ। ਰਾਈਸ ਖਾਣੇ ਇੱਕ ਮਿੰਟ, ਮੈਂ ਥੋੜਾ ਫੂਕ ਮਾਰ, ਤੁਸੀਂ ਪਾ।
ਇਹ ਲਓ,
ਹਾਂ, ਲੋਕੀ ਬੜੇ ਖਾਂਦੇ ਐ ਐਵੇਂ ਵੈਸੇ।
ਐਵੇਂ ਕਰਕੇ ਨਾ ਤੁਸੀਂ ਆਰਾਮ ਨਾਲ ਨਾ ਇਧਰੋਂ ਲਓ, ਉਧਰੋਂ ਲਓ ਤੇ ਖਾਓ, ਠੀਕ ਹੈ।
ਮਿਕਸ ਕਰਕੇ ਖਾ ਸਕਦੇ।
ਲਓ ਜੀ, ਫਿਰ ਕੜ੍ਹੀ ਚਾਵਲ ਖਾਈਏ ਆਪਾਂ।
ਮੈਂ ਤੁਹਾਡੇ ਚੋਂ ਟੇਸਟ ਕਰ ਲੈਣੀ, ਉਹ ਇਕੱਲੇ ਚਾਵਲ ਖਾਂਦੇ ਪਏ।
ਨਹੀਂ, ਕੋਈ ਗੱਲ ਨਹੀਂ, ਇਹਨੂੰ ਖਾਣ ਦੇ, ਮੈਂ ਹੋਰ ਲੈ ਲੈਂਦੀ ਹਾਂ ਨਾ ਪਲੇਟ।
ਕੋਈ ਗੱਲ,
ਆ ਲਓ, ਮੈਂ ਹੋਰ ਲੈਂਦੀ ਹਾਂ ਪਲੇਟ।
ਟੇਸਟ ਤਾਂ ਕਰ ਲਈ।
ਹਾਂ, ਟੇਸਟ ਕਰੋ ਨਾ।
ਨਾ ਖੱਟੀ, ਟੇਸਟੀ ਐਂਡ ਖੱਟੀ। ਕੜੀ ਜਦ ਤੱਕ ਖੱਟੀ ਨਾ ਹੋਏ, ਤਦ ਤੱਕ ਸਵਾਦ ਨਹੀਂ ਆਉਂਦਾ।
ਖੱਟੀ ਬਣਾਈ ਹੈ। ਦੇਖੋ, ਖੱਟੀ ਬਣਾਈ ਹੈ ਆਪਾਂ, ਪਤਾ ਕਾਹਦੇ ਨਾਲ?
ਹੂੰ।
ਥੋੜਾ ਜਿਹਾ ਅਮਚੂਰ ਪਾਇਆ ਤੇ ਥੋੜਾ ਜਿਹਾ ਨਿੰਬੂ ਦਾ ਰਸ,
ਅੱਛਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਅੱਛਾ।
ਤੇ ਫਿਰ ਬਣੀ ਹੈ ਖੱਟੀ।
ਕੀ ਹੋ ਗਿਆ ਮੰਮਾ ਕੀ ਲੈ?
ਦੇਖੋ ਜੀ, ਕੜੀ ਚਾਵਲ ਖਾਓ ਤੇ ਕੁਝ ਹੋਰ ਨਾਲ ਨਾ ਖਾਓ।
ਬਿਲਕੁਲ।
ਸਾਗ ਖਾਓ ਤੇ ਮੱਕੀ ਦੀ ਰੋਟੀ ਖਾਓ, ਹੋਰ ਕੁਝ ਨਾ ਖਾਓ।
ਬੜੇ ਕਰੰਚੀ ਪਕੌੜੇ।
ਠੀਕ ਹੈ ਨਾ? ਕਰੰਚੀ ਹੈ ਨਾ?
ਬਹੁਤ।
ਫਿਰ ਤੇਰੀ ਮਾਂ ਦੇ ਬਣਾਏ ਹੋਏ ਆ।
ਹੂੰ।
ਮੇਰੀ ਬਣਾਈ ਹੋਈ ਕੜੀ ਬੜੇ ਲੋਕ ਮੰਗਦੇ ਹੁੰਦੇ ਸੀ।
ਬਹੁਤ ਟੇਸਟੀ।
ਹੂੰ, ਵਾਹ, ਖੱਟੀ।
ਮਜ਼ਾ ਆ ਗਿਆ।
ਵਾਹ। ਕਦੀ ਅਸੀਂ ਇਹ ਕੜੀ ਤੇ ਚਾਵਲ ਜਦੋਂ ਘਰ ਬਣਾਉਂਦੇ ਸੀ, ਹੈ ਜੀ ਨੇ, ਤੇ ਅਸੀਂ ਐਂ ਚਟਾਈ ਵਿਛਾ ਕੇ ਬੈਠ ਕੇ ਖਾਂਦੇ ਸੀ।
ਹੂੰ। ਪੂਰਾ ਵੱਡਾ ਪਤੀਲਾ ਬਣ ਕੇ ਬਣਾਉਂਦੇ ਆ।
ਹਾਂ, ਕੜਾਈ ਵੱਡੀ ਵਾਲੀ ਭਰ ਕੇ ਬਣਾਣੀ, ਤਾਂ ਨਾ ਸਾਡੇ ਜੋਗਿੰਦਰ ਹੈ ਨਾ, ਉਹਨੇ ਕੜਾਈ ਦੇ ਬਿਲਕੁਲ ਕੋਲ ਬਹਿਣਾ, because ਸ਼ੀ ਲਵ ਕੜੀ।
ਹੂੰ। ਹੂੰ।
ਤੇ ਉਹਨੇ ਪਾਈ ਜਾਣੀ, ਖਾਈ ਜਾਣੀ, ਪਾਈ, ਜਿਵੇਂ ਇਹ ਕਰਦੀ ਪਈ ਹੈ। ਇਹ ਜੋਗਿੰਦਰ ਦੀ ਐ ਲੈ ਲੈ, ਕਰ ਲੈ, ਕਰ ਲੈ, ਸਾਰਾ ਕੁਝ ਕਰ ਲੈ, ਸਾਰਾ ਕੁਝ ਕਰ ਲੈ।
ਸਾਰੀ ਤਾਂ ਗਿਰ ਗਈ ਸੀ।
ਲਓ ਜੀ, ਸ਼ੁਕਰੀਆ, ਮਿਹਰਬਾਨੀ। ਖਾ ਰਹੇ ਹਾਂ, ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ ਕੜੀ ਬਣਾਵਾਂਗੇ, ਕੜੀ ਬਣਾਈ, ਖਾਈ। Thank you.
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।